ਤੇ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਉਸ ਬੱਚੇ ਦੀਆਂ ਜਿਸ ਬੱਚੇ ਤੇ ਜਿਹੜਾ ਕਿ ਤਸ਼ੱਦਦ ਕੀਤਾ ਜਾ ਰਿਹਾ ਸੀ, ਬਧੂਆ ਜਿਹੜਾ ਇਸ ਬੱਚੇ ਨੂੰ ਬਣਾ ਕੇ ਰੱਖਿਆ ਗਿਆ ਨਿਹੰਗ ਸਿੰਘ ਵੱਲੋਂ। ਪੁੱਛਾਂਗੇ ਸਾਰਾ ਮਾਮਲਾ ਕੀ ਹੈ, ਕੌਣ ਸੀ ਇਹ ਰਿਸ਼ਤੇਦਾਰ ਸੀ ਜਾਂ ਕੀ ਲੱਗਦਾ ਸੀ ਉਸਦਾ ਜਿਹੜਾ ਸੂ ਇਸ ਤਰ੍ਹਾਂ ਮਾਰਕਟਾਈ ਕਰਦਾ ਸੀ। ਬੱਚੇ ਦੀ ਜ਼ਬਾਨੀ ਸੁਣਦੇ ਹਾਂ ਬੱਚੇ ਦੇ ਮੂੰਹੋਂ। ਅ, ਹਾਂਜੀ ਪੁੱਤ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਂ ਸੂਰਜਦੀਪ ਸਿੰਘ।
ਸੂਰਜਦੀਪ ਸਿੰਘ ਜੀ, ਅ, ਕੀ ਲੱਗਦੇ ਸੀ ਤੁਹਾਡੇ, ਕੋਈ ਰਿਸ਼ਤੇਦਾਰ ਲੱਗਦੇ ਸੀ ਜਾਂ ਕੌਣ ਸੀ ਇਹ ਬਾਬਾ ਜੀ ਤੇ ਤੁਹਾਡਾ ਮੇਲ ਕਿਸ ਤਰ੍ਹਾਂ ਆਇਆ ਇਹਨਾਂ ਨਾਲ?
ਇਹ ਘਰ ਆਉਂਦੇ ਸੀ ਤੇ ਸੇਵਾ ਨਾਲ ਲੈ ਜਾਂਦੇ ਆ ਤੇ ਫਿਰ ਮਾਰ ਲੈ ਜਾਂਦੇ, ਸੇਵਾ ਕਰਾਉਂਦੇ ਆ, ਫਿਰ ਮਾਰਦੇ ਆ।
ਹੂੰ ਹੂੰ
ਇਹਦਾ ਨਾਂ ਸੁਰਜਨ ਸਿੰਘ, ਇਹ ਨਿਹੰਗ ਆ।
ਨਿਹੰਗ ਸਿੰਘ ਆ।
ਹਾਂਜੀ।
ਤੇ ਮੈਨੂੰ ਇਸ ਤੋਂ ਵੀ ਕਿੰਨੇ ਸਮੇਂ ਤੋਂ ਤੁਸੀਂ ਉਹਨਾਂ ਕੋਲ ਰਹਿ ਰਹੇ ਹੋ?
ਉਹ ਵਾ ਬੜਾ ਸਾਲ ਹੋ ਗਿਆ, ਛੋਟਾ ਜਿਹਾ ਹੁੰਦਾ ਸੀ ਉਦੋਂ।
ਥੋੜਾ ਜਿਹਾ ਹੁੰਦਾ ਸੀ।
ਹਾਂਜੀ।
ਤੇ ਮੈਨੂੰ ਇਸ ਤੋਂ ਵੀ ਇਹ ਅ, ਸ਼ੁਰੂ ਤੋਂ ਮਾਰਦੇ ਕੁੱਟਦੇ ਸੀ ਜਾਂ ਹੁਣ ਹੀ ਤੁਹਾਨੂੰ ਇਹ ਮਾਰਦੇ ਕੁੱਟਦੇ ਸ਼ੁਰੂ ਕੀਤਾ ਇਹਨਾਂ ਨੇ?
ਇਹ ਸ਼ੁਰੂ ਤੋਂ ਮਾਰਦੇ ਸੀ, ਛੋਟੇ ਜਿਹੇ ਹੁੰਦੇ ਮਾਰਦੇ ਸੀ।
ਤੇ ਤੁਸੀਂ ਕਦੇ ਇਹਦਾ ਵਿਰੋਧ ਨਹੀਂ ਕੀਤਾ ਵੀ ਕਿਉਂ ਮਾਰਦੇ ਹੋ ਮੈਨੂੰ, ਕਿਹੜੀ ਵਜ੍ਹਾ ਮਾਰਦੇ ਹੋ, ਮੇਰੇ ਮਾਂ-ਬਾਪ ਕੋ ਛੱਡ ਕੇ ਆਓ, ਮੇਰੇ ਮਾਤਾ ਪਿਤਾ ਕੋ ਛੱਡ ਕੇ ਆਓ? ਤੁਸੀਂ ਕਦੀ ਇਹਨਾਂ ਨੂੰ ਕਿਹਾ ਨਹੀਂ ਕਦੀ?
ਮੈਂ ਕਿਹਾ ਫਿਰ ਧਮਕੀ ਲਾ ਦਿੰਦਾ, ਕਹਿੰਦੇ ਤੇਰੇ ਮਾਂ ਪਿਓ ਨੂੰ ਮਾਰ ਦਾਂਗੇ।
ਹੂੰ।
ਫਿਰ ਨਿਹੰਗ ਭੇਜ ਕੇ ਮ- ਕਹਿੰਦੇ ਤੇਰੇ ਮਾਂ ਪਿਓ ਨੂੰ ਵੱਢ ਦਾਂਗੇ।
ਤੇ ਮੈਨੂੰ ਇਸ ਵੀ ਹੁਣ ਕਿਸ ਤਰ੍ਹਾਂ ਤੁਹਾਡਾ ਫਿਰ ਉਹਨਾਂ ਤੋਂ ਛੁਟਕਾਰਾ ਆਇਆ, ਹੁਣ ਤੁਹਾਨੂੰ ਕਿਸ ਤਰ੍ਹਾਂ ਜਿਹੜਾ Sarabjit Singh Harry ਮੇਲ ਹੋਇਆ, ਕਿਸ ਤਰ੍ਹਾਂ ਨਾਲ ਹੁਣ ਮੇਲ ਹੋਈ?
ਇਹ ਭਾਈ ਉਧਰ ਕੰਮ ਆਏ ਸੀ, ਇਹਨਾਂ ਨੇ ਮੈਨੂੰ ਵੇਖ ਲਿਆ ਮਾਰਦੇ ਤੇ ਫਿਰ ਇਹਨਾਂ ਨੇ ਡੱਕਿਆ ਉਹਨਾਂ ਨੂੰ।
ਹੂੰ ਹੂੰ
ਫਿਰ ਇਹਨਾਂ ਨੂੰ ਵੀ ਔਖਾ ਬੋਲੇ ਤੇ ਫਿਰ ਇਹਨਾਂ ਨੂੰ ਪੁੱਛਿਆ ਤੇਰਾ ਨਹੀਂ ਬੇਟਾ ਤੇਰਾ? ਕਹਿੰਦਾ ਉਹ ਹਾਂਜੀ। ਫਿਰ ਪੁਲਿਸ ਵਾਲੇ ਵੀ ਆਏ ਤੇ ਪੁਲਿਸ ਵਾਲਿਆਂ ਨੇ ਕਹਿੰਦਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਓ ਜਾਓ।
ਹੂੰ
ਫਿਰ ਭਾਈ ਚੱਲ ਗਏ। ਫਿਰ ਗਲੀ 'ਚ ਆ ਕੇ ਇਹਨਾਂ ਮੈਨੂੰ ਪੁੱਛਿਆ ਸੀ, ਕਹਿੰਦੇ ਤੂੰ ਇਹਦਾ ਬੇਟਾ? ਮੈਂ ਕਿਹਾ ਨਹੀਂ, ਮੈਂ ਇਹਦਾ ਨਹੀਂ ਆ।
ਹੂੰ ਤੇ ਤੁਹਾਡੇ ਮਾਂ ਪਿਓ ਕਿੱਥੇ ਆ?
ਆਹ ਮੋਹਨ ਨਗਰ ਲਾਗੇ ਰਹਿੰਦੇ ਆ।
ਕੀ ਕਰਦੇ ਨੇ?
ਡੈਡੀ ਬੱਕਰੀਆਂ ਚਾਰਦਾ ਤੇ ਮੰਮੀ ਮੰਗਣ ਜਾਂਦੀ ਆ।
ਹੂੰ ਤੇ ਮੈਨੂੰ ਦੱਸੋ, ਤੁਹਾਡੇ ਜਿਹੜੇ ਪਿੰਡੇ ਲਾਸ਼ਾਂ ਪਈਆਂ ਨਾ, ਇਹ ਲਾਸ਼ਾਂ ਕਿਸ ਤਰ੍ਹਾਂ ਪਈਆਂ ਤੇ ਕਾਹਦੇ ਨਾਲ ਤੁਹਾਡੀ ਮਾਰਕਟਾਈ ਕੀਤੀ ਜਾਂਦੀ ਸੀ?
ਇਹ ਕੜੇ ਮਾਰਦਾ, ਜੋ ਮੁੱਕੇ ਮਾਰਦਾ, ਡੰਡੇ ਮਾਰਦਾ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਬੱਚੇ ਦੇ ਤੁਸੀਂ ਜ਼ਬਾਨੀ ਬੱਚੇ ਦੇ ਮੂੰਹੋਂ ਸੁਣ ਰਹੇ ਹੋ ਵੀ ਬੱਚੇ ਤੇ ਕਿਸ ਤਰ੍ਹਾਂ ਜਿਹੜਾ ਤਸ਼ੱਦਦ ਹੋ ਰਿਹਾ, ਬੱਚੇ ਦੇ ਕਿਸ ਤਰ੍ਹਾਂ ਅੱਜ ਦੇ ਜ਼ਮਾਨੇ 'ਚ ਕਿਸ ਤਰ੍ਹਾਂ ਬੱਚੇ ਨੂੰ ਜਿਹੜਾ ਕਿ ਮਧੂਆ ਜਿਹੜਾ ਇਸ ਨੂੰ ਰੱਖਿਆ ਗਿਆ। ਪਰ Sarabjit Singh Harry ਜਿਹੜੇ ਕਿ ਸਮਾਜ ਸੇਵੀ ਨੇ, ਹਮੇਸ਼ਾ ਲੋਕਾਂ ਦੀ ਹੱਕ ਦੀ ਆਵਾਜ਼ ਬਣਦੇ ਨੇ ਅਤੇ ਖਾਸ ਕਰਕੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਨੇ, ਲੋਕਾਂ ਦੀ ਜਿੱਥੇ ਆਵਾਜ਼ ਨਹੀਂ ਕੋਈ ਬਣਦਾ ਉੱਥੇ ਨਾਲ ਆਵਾਜ਼ ਬਣ ਕੇ ਖੜ੍ਹਦੇ ਨੇ। ਗੱਲਬਾਤ ਕਰਾਂਗੇ Sarabjit Singh Harry ਜੀ ਦੇ ਨਾਲ ਹੀ। Sarabjit Singh Harry ਜੀ, ਕਿਸ ਤਰ੍ਹਾਂ ਇਹ ਬੱਚੇ ਦਾ ਪਤਾ ਲੱਗਾ ਤੇ ਬੱਚੇ ਦੇ ਮੂੰਹੋਂ ਸੁਣਿਆ ਬਹੁਤ ਬੱਚੇ ਤਸ਼ੱਦਦ ਹੋਇਆ, ਇਹ ਮਾਮਲਾ ਕੀ ਹੈ ਸਾਰਾ ਦਰਸ਼ਕਾਂ ਨੂੰ ਸਾਂਝਾ ਕਰਦੇ ਹੋਏ।
ਅਹ ਕੋਈ ਕੰਮ ਸੀਗਾ ਮੈਨੂੰ ਵੇਰਕੇ ਥਾਣੇ ਦੇ ਵਿੱਚ, ਮੈਂ ਕੁਦਰਤੀ ਉਸ ਜਗ੍ਹਾ ਤੇ ਗਿਆ ਤੇ ਤਕਰੀਬਨ ਸਵਾ ਕੁ ਪੰਜ ਦੇ ਉਹ nihang singh ਇਸ ਬੱਚੇ ਨੂੰ ਬੜੀ ਬੁਰੀ ਤਰ੍ਹਾਂ, ਕੋਈ ਜਾਨਵਰਾਂ ਨੂੰ ਵੀ ਇੰਜ ਨਹੀਂ ਕੁੱਟਦਾ ਜਿਸ ਤਰ੍ਹਾਂ ਇਸ ਬੱਚੇ ਨੂੰ ਮਾਰ ਰਿਹਾ ਸੀਗਾ। ਤਾਂ ਮੈਂ ਉਹਨੂੰ ਕਿਹਾ ਵੀ ਤੂੰ ਇਹ ਬੱਚੇ ਨੂੰ ਕਿਉਂ ਮਾਰ ਰਿਹਾ? ਮੈਂ ਉਹਨੂੰ ਡੱਕਣ ਦੀ ਕੋਸ਼ਿਸ਼ ਕੀਤੀ। ਅੱਗੋਂ ਮੈਨੂੰ ਕਹਿੰਦਾ ਮੇਰਾ ਬੱਚਾ, ਮੈਂ ਜੋ ਮਰਜ਼ੀ ਕਰਾਂ, ਮੈਂ ਮਾਰਾਂ, ਜੋ ਮਰਜ਼ੀ ਕਰਾਂ, ਤੂੰ ਕੌਣ ਹੁੰਦਾ? ਤੇ ਮੈਂ ਕਿਹਾ ਵੀ ਭਾਈ ਤੂੰ ਸੜਕ ਦੇ ਉੱਤੇ ਬੱਚੇ ਨੂੰ ਨਹੀਂ ਮਾਰ ਸਕਦਾ ਤੇ ਖਾਸ ਕਰਕੇ ਇਸ ਤਰ੍ਹਾਂ ਬੱਚੇ ਨੂੰ ਨਹੀਂ ਮਾਰ ਸਕਦਾ। ਬੱਚੇ ਨੂੰ ਕੋਈ ਅੱਖ ਦੇ ਇਸ਼ਾਰੇ ਨਾਲ ਸਮਝਾਈ ਜਾਂਦੀ ਹੈ ਗੱਲ, ਕੋਈ ਪਟੋਕੀ ਮਾਰੀ ਜਾਂਦੀ, ਪਰ ਜਿਸ ਤਰ੍ਹਾਂ ਤੂੰ ਮਾਰ ਰਿਹਾ, ਬਾਲੇ ਚੁੱਕ ਚੁੱਕ ਉਹਦੇ ਮਾਰ ਰਿਹਾ, ਕਦੀ ਉਹਨੂੰ ਥੱਲੇ ਸੁੱਟ ਰਿਹਾ, ਕਦੀ ਉਹਦੇ ਅਰਕਾਂ ਮਾਰ ਰਿਹਾ ਲੱਕ 'ਚ, ਕਦੀ ਕੜੇ ਮਾਰ ਰਿਹਾ, ਇਸ ਤਰ੍ਹਾਂ ਨਹੀਂ ਹੁੰਦਾ। ਇਹ ਬੱਚਾ ਤੇਰਾ ਨਹੀਂ ਆ।
ਜਦੋਂ ਇੰਨੀ ਗੱਲ ਮੈਂ ਕਹੀ ਆ ਤੇ ਮੇਰੇ ਵੀ ਗਲ ਪੈਣ ਨੂੰ ਪਿਆ, ਪਰ ਉਦੋਂ ਮੌਕੇ ਦੀ ਨਜ਼ਾਕਤ ਇਹ ਸੀ, ਮੈਨੂੰ ਇਹ ਬੱਚੇ ਬਾਰੇ ਪਤਾ ਨਹੀਂ ਸੀਗਾ। ਪਰ ਲਾਗੇ ਬੰਨੇ ਦੇ ਲੋਕਾਂ ਦੀ ਸ਼ਾਬਾਸ਼ੀ ਆ, ਡਰਦੇ ਜ਼ਰੂਰ ਆ ਉੱਤੋਂ, ਪਰ ਉਹਨਾਂ ਨੇ ਮੈਨੂੰ ਇੱਕ ਸਾਈਡ ਤੇ ਹੋ ਕੇ ਗੱਲ ਕਹੀ ਵੀ ਇਹ ਬੱਚਾ ਉਹਦਾ ਨਹੀਂ ਆ, ਇਹਨੇ ਇਹਨੂੰ ਅੱਠ ਸੱਤ ਅੱਠ ਸਾਲ ਤੋਂ ਜਿਹੜਾ ਬੰਧੂਆ ਬਣਾ ਕੇ ਰੱਖਿਆ ਹੋਇਆ ਤੇ ਇਹਦੇ ਤੇ ਬਹੁਤ ਤਸ਼ੱਦਦ ਕਰਦਾ, ਸਾਡੀ ਵਾਹ ਪੇਸ਼ ਕੋਈ ਨਹੀਂ ਆ, ਜਿਹੜਾ ਪ੍ਰਸ਼ਾਸਨ ਵੀ ਇਸ ਵੱਲ ਧਿਆਨ ਨਹੀਂ ਦਿੰਦਾ, ਬਿਲਕੁਲ ਥਾਣੇ ਦੇ ਬਾਹਰ ਉਹ ਬੈਠਾ ਵਾ। ਪਰ ਫਿਰ ਅਸੀਂ ਵਿਉਂਤ ਬਣਾ ਕੇ ਵੀ ਇਹ ਬੱਚਾ ਕਦੋਂ ਉੱਥੋਂ ਨਿਕਲੂਗਾ ਤੇ ਅਸੀਂ ਇਹਨਾਂ ਮਿਲਾਂਗੇ, ਅਸੀਂ ਉੱਥੇ ਵੇਟ ਕਰਦੇ ਰਹੇ। ਰਾਤ ਅਸੀਂ ਇਸ ਬੱਚੇ ਨੂੰ ਮਿਲੇ ਤੇ ਬੱਚੇ ਨੂੰ ਪੁੱਛਿਆ ਵੀ ਤੂੰ ਕੌਣ ਆ, ਇਹਦਾ ਬੇਟਾ? ਇਹਨੇ ਫਿਰ ਦੱਸਿਆ ਮੈਂ ਇਹਦਾ ਬੇਟਾ ਨਹੀਂ, ਮੈਂ ਲਾਲ ਸਿੰਘ ਦਾ ਬੇਟਾ ਤੇ ਇਹ nihang singh ਜਿਹੜਾ ਵਾ ਮੈਨੂੰ ਇੱਥੇ ਬੰਧਕ ਬਣਾ ਕੇ ਰੱਖਿਆ ਹੋਇਆ, ਇਹਨੇ ਮੈਨੂੰ ਅੱਠ ਸਾਲ ਤੋਂ ਇੱਥੇ ਇਹਨੇ ਰੱਖਿਆ ਤੇ ਮੈਨੂੰ ਕੁੱਟਦਾ ਮਾਰਦਾ ਵਾ, ਮੇਰੇ ਤੋਂ ਸਾਰੇ ਕੰਮ ਕਰਾਉਂਦਾ, ਜੇ ਕਿਤੇ ਕੰਮ ਦੇ ਵਿੱਚ ਕੋਈ ਗਲਤੀ ਹੋ ਜਾਂਦੀ ਆ ਤੇ ਮੈਨੂੰ ਜਾਨਵਰਾਂ ਵਾਂਗੂ ਕੁੱਟਦਾ। ਫਿਰ ਅਸੀਂ ਇਸ ਬੱਚੇ ਨੂੰ ਭਰੋਸਾ ਦੇ ਕੇ ਪੁੱਛਿਆ ਵੀ ਤੂੰ ਆਪਣੇ ਘਰ ਜਾਣਾ ਚਾਹੁੰਦਾ? ਕਹਿੰਦਾ ਮੇਰੇ ਮਾਂ-ਬਾਪ ਆਏ ਸੀਗੇ ਲੈਣ ਮੇਰੇ, ਮੇਰੀ ਮਾਂ ਨੂੰ ਵੀ ਧੱਕੇ ਮਾਰ ਕੇ ਕੱਢਿਆ ਤੇ ਮੇਰਾ ਬਾਪ ਹੈ ਹੈਂਡੀਕੈਪ, ਉਹਦਾ ਚੂਲਾ ਟੁੱਟਾ ਤੇ ਬਾਂਹ ਵੱਢੀ ਹੋਈ ਆ ਤੇ ਉਹ ਬੱਕਰੀਆਂ ਚਾਰਦਾ ਤੇ ਮੇਰੀ ਮਾਂ ਜਿਹੜੀ ਆ ਗੁਰਦੁਆਰਾ ਗੁਰੂ ਨਾਨਕਸਰ ਦੇ ਬਾਹਰ ਜਿਹੜੀ ਆ ਉਹ ਮੰਗਦੀ ਆ। ਫਿਰ ਮੈਂ ਸਮਝਿਆ ਵੀ ਇਹ ਬੱਚੇ ਦੇ ਹਾਲਾਤ ਜਿਹੜੇ ਆ ਉਹ ਬੜੇ ਚਿੰਤਾਜਨਕ ਆ, ਇੱਕ ਗਰੀਬੜੇ ਪਰਿਵਾਰ ਨਾਲ ਕੋਈ ਨਹੀਂ ਖੜਦਾ, ਸ਼ਾਹੂਕਾਰਾਂ ਨਾਲ ਸਾਰੇ ਖੜ ਜਾਂਦੇ ਆ, ਸ਼ਾਹੂਕਾਰਾਂ ਦੀ ਹਾ ਵੀ ਨਿਕਲੇ ਤੇ ਲੋਕ ਇਕੱਠੇ ਹੋ ਜਾਂਦੇ, ਪਰ ਗਰੀਬ ਬੱਚੇ ਦੇ ਤਸ਼ੱਦਦ ਹੋਵੇ ਉਹਦੇ ਮਾਂ-ਬਾਪ ਨਾਲ ਕੋਈ ਨਹੀਂ ਖੜਦਾ। ਪਰ ਫਿਰ ਅਸੀਂ ਆਖਿਆ ਵੀ ਇਹ ਕੰਮ ਜਿਹੜਾ ਵਾ ਪਹਿਲ ਦੇ ਆਧਾਰ ਤੇ ਕਰਨਾ ਚਾਹੀਦਾ। ਅਗਲੇ ਦਿਨ ਇਹ ਬੱਚੇ ਨੂੰ ਜਿਹੜਾ ਮੈਂ ਉੱਥੋਂ ਉਹਦੇ ਚੁੰਗਲ ਚੋਂ ਛੁਡਾ ਕੇ ਤੇ ਥਾਣੇ ਦੇ ਵਿੱਚ ਦਰਖਾਸਤ ਦੇ ਕੇ ਰਾਤ ਗਿਆਰਾਂ ਵਜੇ, ਸਾਢੇ ਦਸ ਗਿਆਰਾਂ ਵਜੇ ਦਾ ਮੈਡੀਕਲ ਵੇਰਕਾ ਹਸਪੀਟਲ 'ਚ ਹੀ ਕਰਵਾਇਆ। ਪਰ ਜਥੇਦਾਰ ਮੇਜਰ ਸਿੰਘ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਵੀ ਸਾਡੇ ਵਿੱਚ ਇੱਕ ਬੰਦਾ ਰਲ ਕੇ ਇਹੋ ਜਿਹਾ ਕੰਮ ਕਰ ਰਿਹਾ। ਉਹਨਾਂ ਨੇ ਫਿਰ ਫੌਰੀ ਤੌਰ ਤੇ ਮੇਰੇ ਕੋਲ ਆਪਣੇ ਜਥੇਦਾਰ ਭੇਜੇ ਤੇ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਇਸ ਗੱਲ ਦਾ ਸੰਨਿਆਸ ਲਿਆ ਕਿ ਅੱਗੇ ਤੋਂ ਇਹ ਬੱਚਾ ਜਿਹੜਾ ਨਿਹੰਗ ਹੈ ਇਸ ਬੱਚੇ ਨੂੰ ਮਾਰੂਗਾ ਨਹੀਂ, ਇਸ ਬੱਚੇ ਨੂੰ ਆਪਣੇ ਘਰੋਂ ਨਹੀਂ ਚੁੱਕ ਕੇ ਲਿਆਊਗਾ, ਇਸ ਬੱਚੇ ਦੇ ਮਾਂ-ਬਾਪ ਨੂੰ ਧਮਕੀ ਨਹੀਂ ਦਊਗਾ। ਇਸ ਗੱਲ ਦੇ ਉੱਤੇ ਜਿਹੜੀ ਆ ਰਜਾਮੰਦੀ ਹੋਈ ਤੇ ਫਿਰ ਜਿਹੜਾ ਅਸੀਂ ਜਿਹੜੀ ਆ ਥਾਣੇ ਦੇ ਵਿੱਚੋਂ ਆਪਣੀ ਦਰਖਾਸਤ ਵਾਪਸ ਲਈ ਆ। ਪਰ ਉਹਦਾ ਮਤਲਬ ਇਹ ਨਹੀਂ ਆ ਵੀ ਦਰਖਾਸਤ ਵਾਪਸ ਲੈ ਲਈ ਤੇ ਕੰਮ ਖਤਮ ਹੋ ਗਿਆ। ਨਾਲ ਦੀ ਨਾਲ ਮੈਂ ਧੰਨਵਾਦੀ ਹਾਂ ਡੀਸੀਪੀ ਆਲਮ ਵਿਜੇ ਜੀ ਦਾ, ਜਿਨ੍ਹਾਂ ਨੇ ਇਸ ਮਸਲੇ ਨੂੰ ਬੜੀ ਗੰਭੀਰਤਾ ਨਾਲ ਲਿਆ ਤੇ ਮੇਰੇ ਇੱਕ ਫੋਨ ਦੇ ਉੱਤੇ ਜਿਹੜਾ ਵਾ ਉਹਨਾਂ ਨੇ ਆਪਣੇ ਸਾਰੇ ਕੰਮਕਾਜ ਚੋਂ ਸਾਰੀ ਦਿਹਾੜੀ ਮੇਰੇ ਨਾਲ ਫੋਨ ਦੇ ਉੱਤੇ ਰਾਬਤਾ ਰੱਖਿਆ ਤੇ ਸਾਰੀ ਇਸ ਕਾਰਵਾਈ ਦੇ ਵਿੱਚ ਜਿਹੜੀ ਆਪਣੀ ਲੱਤ ਲਾਈ ਤੇ ਮੈਨੂੰ ਪੂਰੀ ਮਦਦ ਕੀਤੀ।
ਪਰ ਗੱਲ ਕਰੀਏ Sarabjit Singh Harry ਜੀ, ਡੀਸੀਪੀ ਸਾਹਿਬ ਇਸ ਗੱਲ ਤੇ ਨਾਲ ਸਪੋਰਟ ਕਰਦੇ ਨੇ, ਲੱਤ ਲਾਉਂਦੇ ਨੇ, ਪਰ ਥਾਣੇ ਦੇ ਬਾਹਰ ਹੀ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਦੇ ਨੱਕ ਹੇਠ ਜਿਹੜਾ ਐਡਾ ਵੱਡਾ ਕੰਮ ਹੋ ਰਿਹਾ, ਅੱਜ ਤੱਕ ਪੁਲਿਸ ਪ੍ਰਸ਼ਾਸਨ ਨੇ ਪੁੱਛਿਆ ਕਿਉਂ ਨਹੀਂ ਵੀ ਯਾਰ ਭਾਈ ਬੱਚਾ ਕਿੱਥੋਂ ਤੂੰ ਲਿਆਇਆ, ਕੀ ਗੱਲਬਾਤ ਆ, ਬੱਚੇ ਨੂੰ ਕਿਉਂ ਤੂੰ ਮਾਰ ਰਿਹਾ ਵਾ? ਜੇਕਰ ਵੱਡੇ ਅਫਸਰ ਇੰਨੀ ਸਖਤ ਕਾਰਵਾਈ ਕਰ ਸਕਦੇ ਆ ਤੇ ਨਾਲ ਜਿਹੜੇ ਥਾਣਾ ਜਿਹੜਾ ਜਿਸ ਦੇ ਨੱਕ ਹੇਠ ਜਿਹੜਾ ਸਾਰਾ ਕੰਮ ਹੋ ਰਿਹਾ, ਕਿਉਂ ਨਹੀਂ ਉਹਨਾਂ ਨੇ ਕਾਰਵਾਈ ਕੀਤੀ ਅੱਜ ਤੱਕ?
ਮੈਨੂੰ ਲੱਗਦਾ ਵੀ ਕੋਈ ਉਹਨਾਂ ਦੇ ਨਿੱਜੀ ਹਿੱਤ ਜੁੜੇ ਇਸ 'ਚ, ਲੋਕਾਂ ਨੇ ਵੀ ਦੱਸਿਆ ਵੀ ਪੁਲਿਸ ਦਾ ਰਲੇਵਾਂ ਵਾ ਇਸ ਨਿਹੰਗ ਨਾਲ ਕਾਫੀ ਚਿਰ ਦਾ। ਥਾਣੇ ਦੇ ਬਾਹਰ ਉਹ ਬੈਠਾ ਤੇ ਥਾਣੇ ਦੇ ਕੋਈ ਨਾ ਕੋਈ ਉਹਨਾਂ ਨਾਲ ਰਲੇਵੇਂ ਜ਼ਰੂਰ ਆ, ਚਾਹੇ ਉਹ ਡੰਗਰ ਵੱਛਿਆਂ ਦਾ ਦੁੱਧ ਹੀ ਭਾਵੇਂ ਅੰਦਰ ਥਾਣੇ 'ਚ ਜਾਂਦਾ ਹੋਵੇ, ਕੁਛ ਨਾ ਕੁਛ ਤੇ ਹੈ, ਇਹ ਗੱਲ ਕਨਫਰਮ ਹੁੰਦੀ ਆ। ਪਰ ਇੱਕ ਪਾਸੇ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਸਾਡੀ ਸਪੋਰਟ 'ਚ ਖੜ੍ਹੇ ਆ ਤੇ ਇੱਕ ਪਾਸੇ ਉਹ ਥਾਣਾ, ਜਿਹੜੇ ਥਾਣੇ ਦੇ ਵਿੱਚ ਬਾਹਰ ਥਾਣੇ ਦੇ ਤਸ਼ੱਦਦ ਹੁੰਦਾ ਹੋਵੇ ਤੇ ਉਹ ਲੋਕਾਂ ਨੂੰ ਪਤਾ ਹੀ ਨਾ ਹੋਵੇ ਵੀ ਇਹ ਬੱਚਾ ਇਹਦਾ ਨਹੀਂ, ਜਦ ਕਿ ਉਹਦੇ ਮਾਪੇ ਕਈ ਵਾਰੀ ਥਾਣੇ ਗਏ ਤੇ ਅੱਜ ਤੱਕ ਦਰਖਾਸਤ ਨਹੀਂ ਲਿਖੀ ਗਈ ਉਸ ਥਾਣੇ 'ਚ। ਇੱਕ ਵਾਰੀ ਹੈਂਡਓਵਰ ਵੀ ਕੀਤਾ ਹੈ ਬੱਚਾ, ਪੁਲਿਸ ਦੀ ਮੌਜੂਦਗੀ 'ਚ ਹੈਂਡਓਵਰ ਕੀਤਾ ਉਹਦੇ ਮਾਪੇ ਨੂੰ, ਤੇ ਅਗਲੇ ਦਿਨ ਫੇਰ ਇਹ ਬੱਚਾ ਚੁੱਕ ਲਿਆ ਤੇ ਨਾਲੇ ਮਾਪੇ ਨੂੰ ਡਰਾ ਕੇ ਆਇਆ ਵੀ ਤੁਹਾਡੇ ਘਰ ਨਿਹੰਗ ਭੇਜ ਦਾਂਗੇ। ਉਹ ਵਿਚਾਰੇ ਬਿਮਾਰੀ ਦੇ ਮਾਰੇ ਆ, ਹੈਂਡੀਕੈਪ ਆ, ਉਹ ਡਰਦੇ ਹੀ ਜਿਹੜੇ ਆ ਉਹਦੇ ਕੋਲ ਨਹੀਂ ਪਹੁੰਚੇ, ਕਿਉਂਕਿ ਉਸ ਉਸ ਇਲਾਕੇ ਦੇ ਵਿੱਚ ਉਸ ਨਿਹੰਗ ਦਾ ਕਾਫੀ ਜਿਹੜਾ ਡਰ, ਉਹਨੇ ਡਰ ਦਾ ਮਾਹੌਲ ਬਣਾਇਆ ਆ।
ਪਰ ਗੱਲ ਕਰੀਏ nihang singh ਤੇ ਹਮੇਸ਼ਾ ਹੀ ਗੁਰੂ ਕੀ ਲਾਡਲੀਆਂ ਫੌਜਾਂ ਨੇ, ਲੋਕਾਂ ਦੇ ਨਾਲ ਖੜਦੇ ਨੇ ਜਿੱਥੇ ਕਿਤੇ ਜ਼ੁਲਮ ਹੁੰਦਾ ਤੇ ਬਿਨਾਂ ਬੇਪਰਵਾਹ ਜਿਹੜੀਆਂ ਉਹ ਡਰ ਜਾਂਦੀਆਂ ਨੇ, ਮੌਤ ਦੀ ਪਰਵਾਹ ਨਹੀਂ ਕਰਦੇ। ਪਰ ਇਹ nihang singh ਕਿਹੜੇ ਨੇ ਜਿਹੜੇ ਜਾ ਕੇ ਲੋਕਾਂ ਦੇ ਬੱਚੇ ਜਾ ਕੇ ਚੁੱਕ ਕੇ ਜਾਂ ਮਾਤਾ ਪਿਤਾ ਡਰਾਉਂਦੇ ਨੇ ਜਾ ਕੇ ਵੀ ਵੇਖਿਓ ਜੇਕਰ ਤੁਸੀਂ ਮਗਰ ਆਏ, ਇਹ nihang singh ਕਿਹੜੇ ਨੇ?
ਦੇਖੋ, ਉਹ ਵੀ ਲੋਕ ਸੀ ਜਿਹੜੇ ਗਜਨਵੀ ਦੇ ਬਾਜ਼ਾਰ ਚੋਂ ਧੀਆਂ ਦੇ ਸਿਰ ਤੇ ਚੁੰਨੀਆਂ ਰੱਖ ਕੇ ਤੇ ਉਹਨਾਂ ਨੂੰ ਉਹਨਾਂ ਦੇ ਘਰ ਡੋਲੇ ਵਾਪਸ ਤੋਰ ਕੇ ਆਏ ਸੀਗੇ। ਉਹ ਵੀ ਲੋਕ ਸੀਗੇ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਕਾਲਜੇ ਜਿਹੜੇ ਆਪਣੇ ਮੂੰਹ 'ਚ ਪਾਏ ਸੀਗੇ। ਉਹ ਵੀ ਬਾਬਾ ਬੰਦਾ ਸਿੰਘ ਬਹਾਦਰ ਹੈਗਾ ਸੀ, ਜਿਸ ਦਾ ਪੁੱਤਰ ਅਜੇ ਸਿੰਘ, ਜਿਹਦੇ ਛਾਤੀ 'ਚੋਂ ਦਾ ਦਿਲ ਕੱਢ ਕੇ ਅਜੇ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਪਾਇਆ ਗਿਆ ਸੀਗਾ। ਇਹ ਸਾਡੇ ਜਿਹੜਾ ਇਤਿਹਾਸ ਬੜਾ ਵੱਡਮੁੱਲਾ ਇਤਿਹਾਸ ਆ, ਪਰ ਇਹ ਜਿਹੜੇ ਭੇਖੀ ਨਿਹੰਗ ਇਹੋ ਜਿਹੇ, ਇਹਨਾਂ ਨੂੰ ਸਾਡੇ ਇਤਿਹਾਸ ਬਾਰੇ ਨਹੀਂ ਪਤਾ। ਅਸੀਂ ਤਾਂ ਗੁਰੂ ਗੋਬਿੰਦ ਸਿੰਘ ਦੇ ਵਾਰਸ ਹਾਂ, ਜਿਨ੍ਹਾਂ ਨੇ ਇਸ ਕੌਮ ਲਈ, ਲੋਕਾਂ ਨੂੰ ਬਚਾਉਣ ਲਈ ਆਪਣੇ ਚਾਰੇ ਪੁੱਤਰ ਵਾਰ ਦਿੱਤੇ, ਤੇ ਅੱਜ ਉਹੀ ਨਿਹੰਗ ਉਸੇ ਫੌਜ ਦਾ ਲਾਡਲੀ ਫੌਜ ਦਾ ਨਿਹੰਗ ਹੋਵੇ ਤੇ ਭੇਖੀ ਹੋਵੇ, ਕਿਉਂਕਿ ਪੰਜੇ ਉਂਗਲਾਂ ਬਰਾਬਰ ਨਹੀਂ। ਮੈਂ ਸਾਰਿਆਂ ਨੂੰ ਨਹੀਂ ਇਹ ਗੱਲ ਕਹਿੰਦਾ, ਮਾਫ ਕਰਨਾ, ਮੈਂ ਸਾਰਿਆਂ ਨੂੰ ਨਹੀਂ ਇਹ ਗੱਲ ਕਹਿੰਦਾ, ਪਰ ਭੇਖੀ ਤੇ ਭੇਖੀ ਆ, ਰਲੇਵਾਂ ਰਲਿਆ ਹੁੰਦਾ ਨਾਲ, ਉਹ ਰਲੇਵਾਂ ਕਰਕੇ ਉਹਨੇ ਇਸ ਬੱਚੇ ਤੇ ਤਸ਼ੱਦਦ ਢਾਇਆ। ਪਰ ਉਹਨਾਂ ਨੇ ਸੰਨਿਆਸ ਲਿਆ, ਮੈਨੂੰ ਭਰੋਸਾ ਦਿੱਤਾ ਵੀ ਹੈਰੀ ਜੀ ਅੱਗੇ ਤੋਂ ਸਰਬਜੀਤ ਜੀ ਇਹ ਨਿਹੰਗ ਕਦੀ ਇਸ ਬੱਚੇ ਨੂੰ ਤਸ਼ੱਦਦ ਨਹੀਂ ਕਰੂ। ਨਾਲ ਉਹਨਾਂ ਨੇ ਮਾਫੀ ਜਿਹੜੀ ਮੰਗਾਈ, ਉਹਨਾਂ ਨੇ ਦਲ ਪੰਥ ਤੋਂ ਮੈਂ ਆਖਿਆ ਵੀ ਮਾਫੀ ਮੰਗ ਆਪਣੇ ਤੋਂ, ਜੇ ਤੂੰ ਇਸ ਬੱਚੇ ਨਾਲ ਅੱਗੇ ਤੋਂ ਵਧੀਕੀ ਕਰੇਂਗਾ ਤੇ ਤੂੰ ਉਹਦਾ ਜ਼ਿੰਮੇਵਾਰ ਹੋਏਗਾ, ਤੇ ਮਾਫੀ ਆਪਣੇ ਦਲ ਪੰਥ ਤੋਂ ਮੰਗ ਕੇ। ਅਸੀਂ ਗੁਰੂ ਕੀ ਲਾਡਲੀ ਫੌਜ ਤੋਂ ਮਾਫੀ ਮੰਗਾਉਣ ਵਾਲੇ ਕੋਈ ਨਹੀਂ ਹੁੰਦੇ, ਕਿ ਬੜੀ ਉੱਚੀ ਸੁੱਚੀ ਫੌਜ ਆਏ। ਪਰ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ, ਉਹਨਾਂ ਦੇ ਜਿਹੜੇ ਜਥੇਦਾਰ ਆਏ ਸੀ ਦਲਬੀਰ ਸਿੰਘ ਹੁਣੀ, ਉਹਨਾਂ ਨੇ ਭਰੋਸਾ ਦਿੱਤਾ ਵੀ ਅੱਜ ਤੋਂ ਇਸ ਬੱਚੇ ਨੂੰ ਇਸ ਨਿਹੰਗ ਤੋਂ ਕੋਈ ਖਤਰਾ ਨਹੀਂ, ਤੇ ਇਸ ਗੱਲ ਦੇ ਉੱਤੇ ਸਹਿਮਤੀ ਹੋਈ ਆ। ਪਰ ਮੈਂ ਦਲ ਪੰਥ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਇਹੋ ਜਿਹੇ ਲੋਕਾਂ ਦੀ ਪਛਾਣ ਕਰਕੇ ਜਿਹੜੇ ਤੁਹਾਡੇ ਦਲ ਪੰਥ ਨੂੰ ਢਾਹ ਲਾ ਰਹੇ ਆ, ਜਿਹੜੀ ਸਾਡੀ ਗੁਰੂ ਕੀ ਲਾਡਲੀ ਫੌਜ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਆ, ਇਹਨਾਂ ਤੋਂ ਬਚੋ ਤੇ ਇਹਨਾਂ ਤੇ ਜਿਹੜੀ ਆ ਦਲ ਪੰਥ ਵੱਲੋਂ ਵੀ ਕਾਰਵਾਈ ਕਰੋ ਤੇ ਪ੍ਰਸ਼ਾਸਨ ਵੱਲੋਂ ਵੀ ਕਾਰਵਾਈ ਕਰਾਓ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਗੱਲਬਾਤ ਕੀਤੀ Sarabjit Singh Harry ਨਾਲ, ਜਿਹੜੇ ਕਿ ਉੱਘੇ ਸਮਾਜ ਸੇਵਕ ਨੇ। ਅੱਜ ਉਹਨਾਂ ਨੇ ਬੱਚੇ ਨੂੰ ਜਿਹੜਾ ਕਿ ਆਜ਼ਾਦ ਕਰਵਾਇਆ ਉਸ ਚੁੰਗਲ ਵਿੱਚੋਂ, ਅਤੇ ਉਹਨਾਂ ਨੇ ਜਿਹੜੇ ਕਿ ਜਥੇਬੰਦੀਆਂ ਜਿਹੜੇ ਕਿ ਨਿਹੰਗ ਸਿੰਘ ਦੀਆਂ ਲਾਡਲੀਆਂ ਫੌਜਾਂ ਨੇ ਗੁਰੂ ਕੀਆਂ, ਉਹਨਾਂ ਨੂੰ ਵੀ ਬੇਨਤੀ ਕੀਤੀ ਆ ਵੀ ਇਹੋ ਜਿਹੇ ਜਿਹੜੇ ਬੰਦੇ ਨੇ ਜਿਹੜੇ ਕਿ ਕਿਸੇ ਨਾਲ ਧਰੋਹ ਕਰਦੇ ਨੇ, ਕਿਸੇ ਨਾਲ ਧੱਕਾ ਕਰਦੇ ਨੇ, ਉਹਨਾਂ ਤੇ ਜਿਹੜੀ ਆ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ।
I have did my coaching from Globewise only for I E L T S and I secured six point five band. My experience with Globewise was so well.
I would really suggest each and everyone to come here and pursue their process through Globe Advice. It will be really helpful for you.
ਸੰਪਰਕ ਕਰਨ ਦੇ ਲਈ ਹੁਣੇ ਕਾਲ ਕਰੋ। ਦਿੱਲੀ ਬ੍ਰਾਂਚ ਦੇ ਲਈ ਨੌਂ ਛੇ ਨੌਂ ਛੇ ਅੱਠ ਸੱਤ ਪੰਜ ਅੱਠ ਸੱਤ ਪੰਜ, ਪੰਜਾਬ ਤੇ ਚੰਡੀਗੜ੍ਹ ਬ੍ਰਾਂਚ ਦੇ ਲਈ ਅੱਠ ਸੱਤ ਦੋ ਪੰਜ ਅੱਠ ਸੱਤ ਪੰਜ ਅੱਠ ਸੱਤ ਪੰਜ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।